ਨਮਸਕਾਰ, ਸਤਿ ਸ੍ਰੀ ਅਕਾਲ। ਪਿਛਲੇ ਕਈ ਦਿਨਾਂ ਤੋਂ ਸਮਾਣਾ ਦੇ ਬੱਸ ਸਟੈਂਡ ਅੰਦਰ ਬੱਸਾਂ ਦਾ ਨਾ ਆਉਣਾ ਸਵਾਰੀਆਂ ਲਈ ਪਰੇਸ਼ਾਨੀ ਬਣਿਆ ਹੋਇਆ ਸੀ। ਲੋਕਾਂ ਨੂੰ ਬੱਸ ਲੈਣ ਲਈ ਟੀ ਪੁਆਇੰਟ ਜਾਣਾ ਪੈ ਰਿਹਾ ਸੀ। ਜਾਣਕਾਰੀ ਦਿੰਦੇ ਡਰਾਈਵਰ ਅਤੇ ਕੰਡਕਟਰ ਨੇ ਕਿਹਾ ਕਿ ਕਮੇਟੀ ਨੂੰ ਅਸੀਂ ਅੱਡਾ ਫੀਸ ਦੇਣ ਤੋਂ ਬਾਅਦ ਵੀ ਕੋਈ ਬੱਸਾਂ ਲਈ ਉਪਰਾਲਾ ਨਹੀਂ ਕੀਤਾ ਜਾ ਰਿਹਾ। ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੈ ਕਿ ਬੱਸ ਸਟੈਂਡ ਅੰਦਰ ਕਈ ਹਾਦਸੇ ਹੋ ਚੁੱਕੇ ਹਨ, ਜਿਸ ਨੂੰ ਦੇਖਦੇ ਬਾਵਜੂਦ ਵੀ ਕਮੇਟੀ ਵੱਲੋਂ ਕੋਈ ਵੀ ਇੰਤਜ਼ਾਮ ਨਹੀਂ ਕੀਤਾ ਜਾ ਰਿਹਾ। ਬੱਸ ਸਟੈਂਡ ਅੰਦਰ ਪ੍ਰਾਈਵੇਟ ਬੱਸਾਂ, ਨਿੱਜੀ ਵਾਹਨ ਅਕਸਰ ਖੜ੍ਹੇ ਰਹਿੰਦੇ ਹਨ, ਜਿਸ ਨੂੰ ਲੈ ਕੇ ਸਾਨੂੰ ਬੱਸਾਂ ਮੋੜਨ ਵਿੱਚ ਪਰੇਸ਼ਾਨੀ ਆਉਂਦੀ ਹੈ। ਜਦੋਂ ਤੱਕ ਇਸ ਦਾ ਢੁਕਵਾਂ ਹੱਲ ਨਹੀਂ ਕੀਤਾ ਜਾਂਦਾ, ਬੱਸਾਂ ਬੱਸ ਸਟੈਂਡ ਅੰਦਰ ਨਹੀਂ ਜਾਣਗੀਆਂ।
ਨਾਮ ਹਾਕਮ ਸਿੰਘ ਜੀ।
ਹਾਕਮ ਸਿੰਘ ਕੰਡਕਟਰ ਸੀ?
ਹਾਂਜੀ।
ਇਹ ਬੱਸਾਂ ਬੱਸ ਸਟੈਂਡ ਕਿਉਂ ਨਹੀਂ ਜਾ ਰਹੇ?
ਬੱਸ ਸਟੈਂਡ ਜੀ ਜਿਹੜਾ ਰਸਤਾ ਖਰਾਬ ਹੈ ਜੀ, ਇਹਦੇ ਕਰਕੇ ਜਾਮ ਲੱਗਿਆ ਰਹਿੰਦਾ ਹੈ। ਬਾਕੀ ਗੱਡੀਆਂ ਗੁੱਡੀਆਂ, ਰੋਡ ਛੋਟਾ ਜੀ, ਹਰ ਟਾਈਮ ਜਾਮ ਲੱਗਿਆ ਰਹਿੰਦਾ। ਇਸ ਕਰਕੇ ਇੱਕੋ ਬੱਸ ਸਟੈਂਡ 'ਚ ਕਾਰਾਂ ਕੂਰਾਂ ਵੜਦੀਆਂ ਨੇ, ਇਹਦੇ ਕਰਕੇ ਪੀਆਰਟੀਸੀ ਵਾਲੇ ਸਾਰਿਆਂ ਨੇ ਬੰਦ ਕਰਿਆ ਹੋਇਆ ਜੀ ਇਸ ਕਰਕੇ। ਹੈ ਜੀ?
ਸੁਵਿਧਾ ਕੋਈ ਨਹੀਂ ਨਗਰ ਕੌਂਸਲ ਵੱਲੋਂ?
ਨਹੀਂ ਜੀ, ਨਹੀਂ, ਕੋਈ ਸੁਵਿਧਾ ਨਹੀਂ।
ਫੀਸਾਂ ਲੈ ਰਹੇ ਹੋ?
ਹਾਂਜੀ, ਹੁਣ ਤਾਂ ਨਹੀਂ ਦਿੰਦੇ, ਜਦੋਂ ਬਾਹਰ ਚੱਲਦੇ ਆ ਜੀ, ਜਦੋਂ ਅੰਦਰ ਚੱਲਦੇ ਆ ਉਦੋਂ ਦਿੰਦੇ ਆ ਫੀਸ। ਹਾਂਜੀ।
ਜੀ ਹਰਦੀਪ ਸਿੰਘ।
ਹਰਦੀਪ ਸਿੰਘ?
ਹਾਂਜੀ।
ਹਰਦੀਪ ਕੰਡਕਟਰ?
ਹਾਂਜੀ ਸਰ, ਕੰਡਕਟਰ।
ਇਹ ਅੰਦਰ ਕਿਉਂ ਨਹੀਂ ਜਾ ਰਹੀ ਬੱਸ, ਕੀ ਕਾਰਨ ਹੈ?
ਅੰਦਰ ਸਰ ਤਾਂ ਨਹੀਂ ਜਾ ਰਹੀ ਵੀ ਤੁਸੀਂ ਆਪ ਦੇਖੋ ਵੀ ਵਿਆਹਾਂ ਦਾ ਸੀਜ਼ਨ ਚੱਲਦਾ ਪਿਆ, ਗੱਡੀ ਹਰੇਕ ਬੰਦਾ ਬੱਸ ਸਟੈਂਡ ਦੇ ਵਿੱਚ ਵਾੜ ਕੇ ਖਿਲਾਰ ਕੇ ਚਲਾ ਜਾਂਦਾ ਹੈ ਤੇ ਉੱਥੇ ਡਰਾਈਵਰ ਕੰਡਕਟਰ ਨੂੰ ਪਰੇਸ਼ਾਨੀ ਹੁੰਦੀ ਹੈ ਜਦੋਂ ਅੰਦਰੋਂ ਗੱਡੀ ਘੁਮਾਣੀ ਹੁੰਦੀ ਹੈ।
ਨਗਰ ਕੌਂਸਲ ਤੋਂ ਫੀਸਾਂ ਲੈ ਰਹੇ ਹੋ?
ਨਗਰ ਕੌਂਸਲ ਪਰਚੀ ਤਾਂ ਕੱਟਦਾ ਹੀ ਹੈ ਹਰੇਕ ਬੱਸ ਦੀ, ਨਾਈਟ ਦੀ ਪਰਚੀ ਵੀ ਲੈਂਦਾ ਹੈ।
ਸੁਵਿਧਾ ਨਹੀਂ ਮਿਲ ਰਹੀ ਹੈ?
ਸੁਵਿਧਾ ਕਾਹਦੀ ਮਿਲਦੀ ਹੈ? ਜੇ ਕੋਈ ਸਵਾਰੀ ਨੂੰ ਟੱਚ ਹੋ ਜੇ ਤਾਂ, ਜੇ ਕਿਸੇ ਵਹੀਕਲ ਨਾਲ ਟੱਚ ਹੋ ਜੇ ਗੱਡੀ ਤਾਂ ਨੁਕਸਾਨ ਡਰਾਈਵਰ ਕੰਡਕਟਰ ਨੂੰ ਭਰਨਾ ਪੈਂਦਾ।
ਇਸ ਕਰਕੇ ਹੜਤਾਲ ਕੀਤੀ ਜਾਣਗੀ?
ਹੜਤਾਲ ਨਹੀਂ ਕੀਤੀ, ਹੜਤਾਲ ਹਾਂ ਅੰਦਰ ਜਾਣਾ ਬੰਦ ਕੀਤਾ ਵੀ ਅਸੀਂ ਬਾਹਰੋਂ ਬਾਈਪਾਸ ਕੀਤੀਆਂ ਨੇ ਬੱਸਾਂ ਵੀ, ਤਾਂ ਜੋ ਅੰਦਰ ਵੀ ਨਾ ਸਾਨੂੰ ਪਰੇਸ਼ਾਨੀ ਆਏ ਨਾ ਲੋਕਾਂ ਨੂੰ ਆਏ। ਮਤਲਬ
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।